ਕਰਾਂਗੇ। ਆ ਜਿਹੜੇ ਖੇਡੇ ਮੁੰਡੇ ਕੈਨੇਡਾ ਦੀ ਟੀਮ ਵੱਲੋਂ, ਇਹ ਲੂਜ਼ ਕਰ ਗਏ। ਜਦੋਂ ਇੰਡੀਆ ਦੇ ਨਾਲ ਮੈਚ ਹੋਇਆ, ਇਹ ਹਾਰ ਗਏ। ਹਾਰਨ ਤੋਂ ਬਾਅਦ ਇਹ ਸੱਚੀ ਰੋਣ ਲੱਗ ਪਏ। ਇਹਨਾਂ ਲਈ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਕਹਿੰਦੇ ਹਾਰਨਾ ਤਾਂ ਇੱਕ ਨਾ ਹੈ, ਜਿੱਤਣਾ ਤਾਂ ਇੱਕੋ ਨਾ ਹੈ, ਪਰ ਕਈ ਵਾਰੀ ਦਿਲ ਤੇ ਇਹੋ ਜਿਹੀ ਗੱਲ ਲੱਗ ਜਾਂਦੀ ਹੈ ਵੀ ਉਹ ਬੰਦੇ ਨੂੰ ਬਰਦਾਸ਼ਤ ਕਰਨੀ ਬੜੀ ਮੁਸ਼ਕਲ ਹੁੰਦੀ ਹੈ। ਇਹ ਲਗਭਗ ਪੰਜ ਮਿੰਟ ਦੋਨੇ ਭਰਾ ਕਿ ਤਿੰਨੇ ਭਰਾ, ਮਲੂਕ ਵੀ ਮਲੂਕ ਆ ਵੀ ਇਧਰਲੇ ਪਾਸੇ ਲੱਗੇ ਨੌਜਵਾਨਾਂ, ਕਿਉਂਕਿ ਏਰੀਆ ਸੀਗਾ ਮੇਲਾ kabaddi ਕੱਪ। ਇਹਨਾਂ ਨੇ ਆਸਾਂ ਬਹੁਤ ਲਾਈਆਂ ਸਨ, ਪਰ ਇਹ ਪਹਿਲਾ ਮੈਚ ਜਿਹੜਾ ਜਦੋਂ ਬਾਈ ਮਿਲ ਗਈ ਇਹਨਾਂ ਨੂੰ, ਇਹ ਖੇਡੇ ਇੰਡੀਆ ਦੇ ਨਾਲ ਤੇ ਉਸ ਮੈਚ ਦੇ ਵਿੱਚ ਥੋੜੇ ਨੰਬਰਾਂ ਦੇ ਨਾਲ ਹਾਰ ਗਏ ਤੇ ਇਹ ਰੋਣ ਲੱਗ ਪਏ। ਸੋ ਅੱਜ ਇਹ ਖੇਡਣਗੇ ਇਸ ਡੱਡੀਆਂ ਪਿੰਡ ਵੱਲੋਂ, Talwandi Dadian ਪਿੰਡ ਦੇ ਵਾਸਤੇ ਖੇਡਣਗੇ। ਇਹਨਾਂ ਲਈ ਇੱਕ ਵਾਰੀ ਤਾੜੀਆਂ ਮਾਰ ਦਈਏ ਆਪਾਂ ਜ਼ੋਰਦਾਰ, ਇਹਨਾਂ ਨੂੰ ਹੱਲਾ ਸ਼ੇਰੀ ਦੇ ਦਈਏ ਵੀ ਜਿੱਤਾਂ ਹਾਰਾਂ ਤੇ ਬਣੀਆਂ ਨੇ, ਪਰ ਜਿਹੜਾ ਦਿਲ ਤੇ ਹਾਰ ਨੂੰ ਲਾਊਗਾ ਤੇ ਅਮਰੀਕ ਉਹੀ ਫਿਰ ਜਿੱਤੂਗਾ।
ਉਹੀ ਜਿੱਤੂਗਾ, ਉਹੀ ਜੱਗ ਤੇ ਛਾਊਗਾ। ਇਹ ਸੱਚੀ ਇਹ ਇਮੋਸ਼ਨਲ ਨੇ ਮੱਖਣ ਅਲੀ ਜੀ, ਮੈਂ ਪਰਖੇ ਵੀ ਆ। ਇਹਨਾਂ ਤੋਂ ਬਿਨਾਂ ਪੁੱਛਿਆ ਮੈਂ ਪਿੰਡ ਮੇਲਾ ਰੱਖ ਲਿਆ। ਸ਼ਾਜੀ ਨੂੰ ਕੋਈ ਟਾਈਮ ਤੇ ਰੇਡਰ ਜਵਾਬ ਦੇ ਗਿਆ। ਮੈਂ ਕਿਹਾ ਸ਼ਾਜੀ ਕੀ ਕਰਾਂਗੇ, ਮੇਰੇ ਪਿੰਡ ਦਾ ਮੇਲਾ ਹੈ, ਜੇ ਸ਼ਕਰਪੁਰ ਹਰ ਗਈ ਤਾਂ ਵੀ ਬੇਇੱਜ਼ਤੀ ਹੈ। ਕਹਿੰਦਾ ਭਾਈ ਭਾਜੀ ਹੁਣ ਆ ਗਏ ਆ, ਹੁਣ ਅਸੀਂ ਹਾਰ ਨਹੀਂ ਮੰਨਣੀ, ਵੱਡੇ ਜਾਵਾਂਗੇ।